ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਔਰ ਅਰਦਾਸ ਦੀ ਮਹੱਤਤਾ ਕੀ ਹੈ, ਆਓ ਪਿਆਰਿਓ, ਇਸ ਬਾਰੇ ਜਾਣੀਏ। ਅਰਦਾਸ ਵਿੱਚ ਧੀ ਜਾਂ ਪੁੱਤਰ ਦੀ ਮੰਗ। ਅੱਜ ਮੈਂ ਤਾਬਿਆ ਬੈਠਾ ਤੇ ਇੱਕ ਬੀਬੀ ਆਈ, ਜਿਸ ਦੇ ਹੱਥਾਂ ਵਿੱਚ ਖਾਲੀ ਲਾਲ ਚੂੜਾ ਸੀ। ਹੱਥ ਵਿੱਚ 100 ਦਾ ਨੋਟ ਫੜੀ ਆਣ ਕੇ ਕਹਿੰਦੀ, "ਭਾਈ ਸਾਹਿਬ, ਮੁੰਡੇ ਵਾਸਤੇ ਅਰਦਾਸ ਕਰ ਦਿਓ।" ਮੈਂ ਉਸ ਭੈਣ ਨੂੰ ਸੰਗਤ ਵਿੱਚੋਂ ਥੋੜ੍ਹਾ ਪਾਸੇ ਲਿਜਾ ਕੇ ਆਖਿਆ, "ਭੈਣੇ, ਤੁਸੀਂ ਕੀ ਆਖਿਆ? ਮੈਨੂੰ ਸੁਣਿਆ ਨਹੀਂ।" ਤਾਂ ਫਿਰ ਉਹ ਭੈਣ ਨੇ ਦੁਬਾਰਾ ਕਿਹਾ ਕਿ ਭਾਈ ਸਾਹਿਬ, ਪੁੱਤਰ ਵਾਸਤੇ ਅਰਦਾਸ ਕਰਵਾਉਣੀ ਹੈ। ਜੇਕਰ ਇਹੀ ਪੁੱਤਰ ਵਾਲੀ ਅਰਦਾਸ ਤੁਹਾਡੇ ਮਾਤਾ ਪਿਤਾ ਨੇ ਤੁਹਾਡੇ ਜਨਮ ਲੈਣ ਤੋਂ ਪਹਿਲਾਂ ਕਰਵਾਈ ਹੁੰਦੀ, ਫਿਰ ਕੀ ਬਣਦਾ? ਮੈਂ ਉਹਨਾਂ ਨੂੰ ਕਿਹਾ, ਕੀ ਤੁਸੀਂ ਦੁਨੀਆ ਤੇ ਆਉਂਦੇ? ਕੀ ਤੁਸੀਂ ਦੁਨੀਆ ਤੇ ਆ ਕੇ ਕਿਲਕਾਰੀਆਂ ਮਾਰਦੇ? ਬਸ ਵੇਖੇ ਮੇਰੇ ਮੂੰਹ ਵੱਲ, ਪਰ ਕੁਝ ਬੋਲ ਨਹੀਂ ਸਕੀ। ਅਖੀਰ ਵਿੱਚ ਚੁੱਪ ਤੋੜਦਿਆਂ ਹੋਇਆਂ ਕਹਿੰਦੀ, "ਭਾਈ ਸਾਹਿਬ ਜੀ, ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਹੀ ਸੀ, ਪਰ ਮੈਨੂੰ ਤੁਸੀਂ ਉਸ ਗਲਤੀ ਤੋਂ ਬਚਾ ਲਿਆ।" ਇਸੇ ਤਰ੍ਹਾਂ ਹੀ ਇੱਕ ਵਾਰ ਜਿਹੜਾ ਅਲਟਰਾਸਾਊਂਡ ਵਗੈਰਾ ਦਾ ਸਿਸਟਮ ਚੱਲਿਆ ਪਿਆਰੋ, ਵੈਸੇ ਤਾਂ ਪਹਿਲਾਂ ਹੀ ਅੱਜ ਕੱਲ੍ਹ ਆਮ ਘਰਾਂ ਦੇ ਵਿੱਚ ਇੱਕ ਇੱਕ ਹੀ ਬੱਚਾ ਹੈ, ਔਰ ਉਸ ਟਾਈਮ ਤੇ ਵੀ ਇਹ ਆਮ ਕਹਾਵਤ ਚੱਲੀ ਸੀ ਕਿ ਟੈਸਟ ਕਰਾ ਕੇ ਲੋਕ ਬੱਚਾ ਰੱਖ ਲੈਂਦੇ ਸਨ। ਅਗਰ ਧੀ ਹੁੰਦੀ ਸੀ ਤਾਂ ਜੰਮਣ ਤੋਂ ਪਹਿਲਾਂ ਹੀ ਖਤਮ ਕਰ ਦਿੰਦੇ ਸਨ, ਜਾਂ ਅਗਰ ਇੱਕ ਧੀ ਪਹਿਲਾਂ ਹੈ, ਦੂਸਰੀ ਧੀ ਦਾ ਪਤਾ ਲੱਗਣ ਤੇ ਉਸ ਨੂੰ ਖਤਮ ਕਰ ਦਿੰਦੇ ਸਨ। ਇਸੇ ਤਰ੍ਹਾਂ ਹੀ ਇੱਕ ਵਾਰਤਾਲਾਪ ਉਸ ਵੇਲੇ ਦੀ ਵੀ ਸਾਂਝੀ ਕਰਨ ਜਾ ਰਿਹਾ ਹਾਂ ਕਿ ਜਿਵੇਂ ਕਿਸੇ ਦੇ ਘਰ ਇੱਕ ਬੱਚੀ ਨੇ ਜਨਮ ਲਿਆ, ਇੱਕ ਬੇਟਾ ਸੀ ਔਰ ਇੱਕ ਬੱਚੀ ਗਰਭ ਦੇ ਵਿੱਚ ਪਲ ਰਹੀ ਸੀ, ਜਿਸ ਨੂੰ ਖਤਮ ਕਰਨ ਦੀਆਂ ਮਿਹਨਤਾਂ ਚੱਲ ਰਹੀਆਂ ਸਨ। ਪਰ ਸੂਝਵਾਨ ਗੁਰਮੁਖ ਪਿਆਰੇ ਨੇ ਸਮਝਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮਾਸੀ ਨੂੰ ਤਰਸੋਗੇ। ਸੋਚਦਿਆਂ ਸੋਚਦਿਆਂ ਇਹ ਸਿੱਟੇ ਤੇ ਪਹੁੰਚੇ, ਇਹ ਕੀ ਕਹਿ ਦਿੱਤਾ ਕਿ ਮਾਸੀ ਨੂੰ ਤਰਸੋਗੇ। ਫਿਰ ਉਸ ਵਿਦਵਾਨ ਨੇ, ਉਸ ਪੜ੍ਹੇ ਲਿਖੇ ਨੇ, ਉਸ ਸਿਆਣੇ ਬੰਦੇ ਨੇ ਸਮਝਾਇਆ ਕਿ ਅਗਰ ਦੋ ਭੈਣਾਂ ਹੋਣਗੀਆਂ, ਤਾਂ ਮਾਸੀ ਹੋਵੇਗੀ, ਅਗਰ ਦੂਸਰੀ ਭੈਣ ਹੀ ਨਾ ਹੋਈ ਤੇ ਪਿਆਰਿਓ ਮਾਸੀ ਕਿੱਥੋਂ ਆਵੇਗੀ? ਸੋ ਕਹਿਣ ਦਾ ਭਾਵ ਇਹ ਕਿ ਅਸੀਂ ਕਦੇ ਵੀ ਅਰਦਾਸ ਬੇਨਤੀ ਕਰਾਉਣ ਵੇਲੇ ਕਦੇ ਵੀ ਇਹ ਨਾ ਸੋਚੀਏ ਕਿ ਸਾਡੇ ਘਰ ਸਤਿਗੁਰੂ ਸੱਚੇ ਪਾਤਸ਼ਾਹ ਪੁੱਤਰ ਦੀ ਦਾਤ ਹੀ ਬਖਸ਼ੀਂ। ਜੋ ਵੀ ਵਾਹਿਗੁਰੂ ਨੇ ਬਖਸ਼ਿਸ਼ ਕਰਨਾ ਹੈ, ਉਹ ਕਰਨਾ ਹੈ। ਸੋ ਜਦੋਂ ਇੰਨੀ ਗੱਲ ਕੀਤੀ ਤਾਂ ਉਸ ਬੀਬੀ ਨੇ, ਉਸ ਬੇਟੀ ਨੇ ਕਿਹਾ ਕਿ ਵਾਹਿਗੁਰੂ, ਤੁਸੀਂ ਤਾਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਠੀਕ ਹੈ, ਪੁੱਤਰ ਹੋਵੇ, ਧੀ ਹੋਵੇ, ਸਾਨੂੰ ਕੋਈ ਗਿਲਾ ਨਹੀਂ ਕਰਨਾ ਚਾਹੀਦਾ। ਨਾਲੇ ਜਿੱਥੋਂ ਤੱਕ ਹੋ ਸਕੇ ਅਰਦਾਸ ਵੀ ਭਾਈ ਸਾਹਿਬ ਨੇ ਕਿਹਾ ਕਿ ਖੁਦ ਕਰਨੀ ਚਾਹੀਦੀ ਹੈ। ਇੰਨਾ ਕਹਿੰਦੀ ਹੈ ਕਿ ਠੀਕ ਭਾਈ ਸਾਹਿਬ ਜੀ, ਅਖੀਰ ਵਿੱਚ 100 ਦਾ ਨੋਟ ਦੇਣ ਲੱਗੀ। ਮੈਂ ਆਖਿਆ, ਮੈਂ ਤੇ ਅਰਦਾਸ ਕੀਤੀ ਨਹੀਂ। ਕਹਿੰਦੀ, ਅਰਦਾਸ ਦੇ ਨਹੀਂ, ਚੰਗੀ ਅਕਲ ਦੇਣ ਦੇ ਖੁਸ਼ੀ ਵਜੋਂ ਦੇ ਰਹੀ ਹਾਂ ਕਿ ਸਾਨੂੰ ਕਿਸੇ ਨੇ ਗੁਰਦੁਆਰੇ ਵਿੱਚ ਚੰਗੀ ਸਿੱਖਿਆ ਦਿੱਤੀ। ਸੋ ਸਮੂਹ ਸਾਧ ਸੰਗਤ ਜੀ, ਆਪ ਸਭ ਸੰਗਤਾਂ ਦੇ ਸਿਨਿਮਰ ਇਹੀ ਬੇਨਤੀ ਹੈ ਕਿ ਗੁਰੂ ਤੋਂ ਮੰਗਣਾ ਹੈ ਤਾਂ ਜੜ੍ਹਾਂ ਵਾਲਾ ਰੁੱਖ ਮੰਗਿਆ ਕਰੋ, ਪੱਤੇ ਫੁੱਲ ਫਲ ਨਾ ਮੰਗਿਆ ਕਰੋ, ਕਿਉਂਕਿ ਜੜ੍ਹਾਂ ਹੋਣਗੀਆਂ, ਰੁੱਖ ਹੋਵੇਗਾ ਤੇ ਸਾਰਾ ਕੁਛ ਹਰਿਆ ਭਰਿਆ ਵੀ ਹੋਵੇਗਾ, ਫਲ ਵੀ ਮਿਲ ਜਾਵੇਗਾ। ਪਰ ਜਦੋਂ ਅਸੀਂ ਉਤਲੀਆਂ ਸ਼ਾਖਾਵਾਂ ਤੋਂ ਫਲ ਦੀ ਪ੍ਰਾਪਤੀ ਮੰਗਦੇ ਹਾਂ ਤੇ ਫਿਰ ਉਹਦੇ ਵਿੱਚ ਸਾਡਾ ਲਾਲਚ ਸਾਹਮਣੇ ਨਜ਼ਰ ਆ ਜਾਂਦਾ ਹੈ। ਕਈ ਵਾਰੀ ਸਾਡੀਆਂ ਉਹ ਬੇਨਤੀਆਂ ਪੂਰੀਆਂ ਵੀ ਨਹੀਂ ਹੁੰਦੀਆਂ। ਸੋ ਇਹ ਬੇਨਤੀਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੇ ਮੱਥੇ ਤੇ ਪਹਿਲਾਂ ਹੀ ਲਿਖ ਕੇ ਭੇਜੀਆਂ ਨੇ। ਸੋ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੁਰੂ ਸਵਾਰਿਓ, ਇਹ ਛੋਟੀ ਜਿਹੀ ਆਪ ਜੀ ਦੇ ਸਮੁਖ ਇੱਕ ਅਰਦਾਸ ਬੇਨਤੀ ਦੀ ਸੱਚਾਈ ਰੱਖੀ ਹੈ, ਕਬੂਲ ਕਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।